एक पैक और करिए।
ਜਿਵੇਂ ਨਾ ਹਰਿਆਣੇ ਦੇ ਵਿੱਚ ਭਲਵਾਨ ਨੇ ਜਿਹੜੇ ਤੇ ਖਿਡਾਰੀ ਬਹੁਤ ਤਕੜੇ ਨੇ, ਓਕਣੀ ਆ ਜਲੇਬੀ ਵੀ ਹਰਿਆਣੇ ਦੀ ਬਹੁਤ ਤਕੜੀ ਹੈ ਇਹਦੇ। ਕਿਉਂ ਜੀ ਆਈਆਂ ਤਾਊ?
हाँ जी,
ਇਹ ਤਾਊ ਕਿਹੜੇ ਸੰਨ ਤੋਂ ਬਣਾਉਂਦੇ ਹੋ?
मैं उन्नीस सौ साठ से बनाता रहा हूँ जी।
ਉੱਨੀ ਸੌ ਸੱਠ ਤੋਂ ਜੀ।
हाँ जी,
ਓਕੇ ਜੀ, ਓਕੇ। ਤੇ ਇੱਥੇ ਆਪਣੇ ਤਾਊ ਲੁਧਿਆਣੇ ਯੂਨੀਵਰਸਿਟੀ ਤੇ ਕਿਹੜੇ ਸੰਨ ਤੋਂ?
लुधियाने दो हज़ार दस से आना शुरू किया था जी।
ਦੋ ਹਜ਼ਾਰ ਦਸ ਤੋਂ।
हाँ जी, हाँ लगातार आ रहे।
ਹੁਣ ਲਗਾਤਾਰ ਦੋ ਹਜ਼ਾਰ ਦਸ ਤੋਂ ਲਾ ਰਹੇ ਹੋ ਇੱਥੇ ਸਟਾਲ।
हाँ, बस कोरोना में नहीं आए, बाकी लगातार आ रहा हूँ मैं।
ਓਕੇ ਓਕੇ ਓਕੇ। ਤੇ ਇਹ ਅ, ਹਰੇਕ ਸਾਲ ਹੀ ਲਾਉਂਦੇ ਹੋ ਤੁਸੀਂ?
हाँ, हर एक साल आते हैं। बड़ी पनीर एक देसी घी जी, मधुसूदन है।
ਦੇਸੀ ਘਿਓ ਚਾਹੇ? ਓਕੇ।
हाँ जी, रेट अस्सी रुपये का पीस हो जाता जी।
ਰੇਟ ਇਹਦਾ
ये तीन सौ बीस तीन सौ बीस आ जाता है किलो में, एक पाइया तो हो जाता एक।
ਕਿਲੋ ਚ ਤਿੰਨ ਸੌ ਵੀਹ ਰੁਪਏ ਕਿਲੋ, ਇੱਕ ਪਾਈਆ ਦਾ ਹੋ ਜਾਂਦਾ।
हाँ जी,
ਤੇ ਉੱਥੇ ਫਿਰ ਹਰਿਆਣੇ 'ਚ ਵੀ ਤੁਹਾਡਾ ਚੱਲਦਾ ਹੋਊ ਇਹ, ਉੱਥੇ ਦਾ ਐਡਰੈਸ ਵੀ ਦੱਸ ਦਿਓ।
हाँ जी, यही चलता। ये उसे का एड्रेस ये रहा जी, पढ़ लो डब्बे च है।
ਹੂੰ ਨਹੀਂ, ਉਹ ਬੋਲ ਕੇ ਵੀ ਦੱਸ ਦਿਓ।
ये जिला सोनीपत, तहसील गोहाना, गांव बसाना से। सात पीस है जी, सात
ਤਾਊ ਬਿਜੀ ਬਹੁਤ ਆ ਵੀ ਆਪਾਂ ਨੂੰ ਟਾਈਮ ਮਸਾਂ ਹੀ ਦਿੱਤਾ ਤਾਊ ਨੇ।
सात पीस है, सात है।
ਤੇ ਇੱਧਰ ਦੀ ਦਿਖਾਇਓ ਜੀ ਆ ਕੇ ਮਾੜਾ ਜਿਹਾ ਬਣਦੀ ਆਉਣ। ਆ ਵੀ ਦਿਖਾ ਬਾਈ ਉਹਨਾਂ ਨੂੰ, ਉਧਰੋਂ ਚੱਲ। ਦੇਖੋ ਜੀ, ਪੂਰੀ ਸਫਾਈ ਐ ਨਾ, ਦੇਸੀ ਘਿਓ ਆ ਤੇ ਪੂਰਾ ਸਾਫ ਸਫਾਈ ਦਾ ਧਿਆਨ ਆ, ਤੇ ਉਧਰ ਪੂਰਾ ਐਨ ਕੰਮ ਕੈੜਾ। ਤੇ ਤਾਊ ਨੂੰ ਟਾਈਮ ਹੈ ਨਹੀਂਗਾ ਜਮਾਂ ਹੀ ਗੱਲ ਕਰਨ ਦਾ, ਆਪਾਂ ਤਾਂ ਮੰਗ ਕੇ ਟਾਈਮ ਲਿਆ ਵੀ ਤਾਊ ਕਰ ਗੱਲ ਕਰਾਂ ਦੋ ਮਿੰਟ ਯਾਰ। ਜੇ ਯੂਨੀਵਰਸਿਟੀ ਮੇਲੇ ਤੇ ਆਵੋ ਤਾਂ ਜਰੂਰ ਮਿੱਤਰੋ ਇਹ ਖਾ ਕੇ ਜਾਣੀ ਹੈ ਜਲੇਬੀ। ਠੀਕ ਆ ਜੀ, ਓਕੇ ਆ ਸਿਰਾ। ਚਲੋ ਵਿਖਾਨੇ ਆ।
बाहर निकली पैदा हो गए तो सही मेरा ये होता था उधर।
ਦੋ ਹਜ਼ਾਰ ਦਸ ਤੋਂ ਆਉਂਦੇ ਆ ਜੀ, ਹਰਿਆਣੇ ਤੋਂ ਆਉਂਦੇ ਆ ਜੀ, ਹਰਿਆਣੇ ਤੋਂ। ਆਹ ਦੇਖੋ ਜੀ, ਇਹਨੂੰ ਫਿਰ ਜਲੇਬੀ ਤਾਂ ਨਹੀਂ ਕਹਿੰਦੇ, ਇਹਨੂੰ ਜਲੇਬ ਕਹਿੰਦੇ ਆ। ਜਲੇਬ ਕਹਿੰਦੇ ਆ, ਜਲੇਬ, ਜਲੇਬ। ਦੇਖੋ ਜੀ, ਲੁਧਿਆਣੇ ਯੂਨੀਵਰਸਿਟੀ ਮੇਲੇ ਦੇ ਉੱਤੇ ਹਰਿਆਣੇ ਤੋਂ ਬਾਈ ਹੁਣੀ ਆਉਂਦੇ ਆ ਦੋ ਹਜ਼ਾਰ ਦਸ ਤੋਂ ਸਪੈਸ਼ਲ, ਮਾਨਤਾ ਪ੍ਰਾਪਤ ਨੇ ਕਹਿੰਦੇ ਇਹ।
अरे एक टाइम मेरा काम का टाइम है।
ਕਿੰਨੇ ਤੋਂ? ਉੱਨੀ ਸੌ ਉੱਨੀ ਸੌ ਸੱਠ ਤੋਂ ਕਰਦੇ ਆ ਕੰਮ ਇਹ।
ताऊ बलजीत है।
ਬਲਜੀਤ ਸਿੰਘ। ਤੇ ਮੇਰੇ ਤਾਂ ਹਮ ਮੇਰੇ ਵਾਲਾ ਫਿਰ ਆਪਾਂ ਉਹ ਕਹਿੰਦੇ ਸਿਰਨਾਮੀਏ ਹੋ ਗਏ, ਮੇਰਾ ਨਾਮ ਵੀ ਬਲਜੀਤ ਸਿੰਘ ਹੈ।
हाँ जी, हाँ जी। अच्छा चलो, गाँव गोहाना, सोनीपत, हरियाणा, गाँव बुसाना।
ਓਕੇ ਓਕੇ। ਦੋ ਹਜ਼ਾਰ ਦਸ ਤੋਂ ਸਟਾਲ ਇੱਥੇ ਹੀ ਹੁੰਦੀ ਹੈ ਆਪਣੀ?
हाँ हाँ, नहीं तो उधरले पासे की बार इधर दे दिया जी।
ਓਕੇ ਓਕੇ ਓਕੇ। ਕੀ ਰੇਟ ਕੀ ਹੈ ਇਹਦਾ ਕਿਲੋ ਦਾ?
एक किलो का तीन सौ बीस रुपये होता जी, देसी घ्यो जी, देसी घ्यो जी।
ਤਿੰਨ ਸੌ ਵੀਹ ਰੁਪਏ। ਦੇਸੀ ਘਿਓ ਚ? ਇਹ ਦੇਸੀ ਘਿਓ, ਦੇਸੀ ਘਿਓ ਵੀ ਹਰਿਆਣੇ ਵਾਲਾ,
गरीब वो एक प्लेट में दो रही दो। हाँ जी,
ਹਰਿਆਣੇ ਵਾਲਾ ਦੇਸੀ ਘਿਓ।
ये डेयरी वाला होता जी।
ਪੂਰੀ ਮੇਲੇ ਦੇ ਵਿੱਚ ਗੱਲਬਾਤ ਆ ਜੀ ਕਹਿੰਦੇ ਇਸ ਜਲੇਬ ਦੀ ਪੂਰੀ ਗੱਲਬਾਤ ਆ ਮੇਲੇ 'ਚ ਕਹਿੰਦੇ ਇਹਦੀ।